ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ। ਜੀ ਬਿਲਕੁਲ, ਸੂਬੇ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ, 555ਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ, ਉੱਥੇ ਹੀ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਮੈਂ ਟੀਮ ਮਾਲਵਾ ਵੱਲੋਂ ਲੱਖ ਲੱਖ ਮੁਬਾਰਕਬਾਦ ਦਿੰਦਾ, ਅਰਦਾਸ ਕਰਦਾ ਕਿ ਪਰਮਾਤਮਾ ਸਭ ਦੇ ਘਰੇ ਖੁਸ਼ੀਆਂ ਲੈ ਕੇ ਆਵੇ। ਜੀ ਬਿਲਕੁਲ, ਸੂਬੇ ਭਰ ਦੇ ਵਿੱਚ ਜਿੱਥੇ ਪ੍ਰਕਾਸ਼ ਪੁਰਬ ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ, ਨਗਰ ਕੀਰਤਨ ਸਜਾਏ ਜਾ ਰਹੇ ਨੇ, ਦੀਵਾਨ ਸਜਾਏ ਜਾ ਰਹੇ ਨੇ, ਉੱਥੇ ਹੀ ਸਥਾਨਕ ਸ਼ਹਿਰ ਭਵਾਨੀਗੜ੍ਹ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਪ੍ਰਧਾਨ ਮੈਨੇਜਰ ਜਗਜੀਤ ਸਿੰਘ ਅਤੇ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨ ਸ੍ਰੀ ਗੁਰੂ ਨੌਵੀਂ ਪਾਤਸ਼ਾਹੀ ਜੀ ਦੇ ਭਵਾਨੀਗੜ੍ਹ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਨਗਰ ਕੀਰਤਨ ਹੈ ਉਹ ਸਜਾਇਆ ਗਿਆ। ਇਹ ਨਗਰ ਕੀਰਤਨ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਚੋਂ ਹੁੰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਸਾਹਿਬ ਹੈ ਜਿਹੜੀ ਸਮਾਪਤੀ ਉਹ ਕੀਤੀ ਜਾਵੇਗੀ। ਉੱਥੇ ਹੀ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਸ ਨਗਰ ਕੀਰਤਨ ਦਾ ਭਰਵਾਂ ਸਵਾਗਤ ਹੈ ਜਿਹੜਾ ਉਹ ਵੀ ਕੀਤਾ ਗਿਆ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਗੱਤਕੇ ਦੇ ਜੋਹਰ ਨੇ ਜਿਹੜੇ ਉਹ ਦਿਖਾਏ ਜਾ ਰਹੇ ਨੇ। ਉੱਥੇ ਹੀ ਵੱਖੋ ਵੱਖਰੇ ਤਰੀਕੇ ਦੇ ਨਾਲ ਸ਼ਰਧਾ ਦੇ ਨਾਲ ਜਿਹੜਾ ਲੰਗਰ ਵੀ ਉਹ ਲਗਾਏ ਗਏ ਨੇ। ਗੋਲਡੀ ਤੂਰ ਯੂਥ ਅਕਾਲੀ ਦਲ ਦੇ ਜੋ ਯੂਥ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਵੀ ਜਿਹੜਾ ਤੂਰ ਪੱਤੀ ਦੇ ਵਿੱਚ ਜਿਹੜੀ ਸੇਵਾ ਹੈ ਉਹ ਲੰਗਰ ਦੀ ਸੇਵਾ ਕੀਤੀ ਗਈ ਸੀ। ਨਗਰ ਕੀਰਤਨ ਦਾ ਭਰਵਾਂ ਸਵਾਗਤ ਹੈ ਉਹ ਕੀਤਾ ਗਿਆ ਸੀ। ਉੱਥੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਰਾਜਨੀਤਿਕ ਆਗੂ ਦੇ ਨਾਲ ਨਾਲ ਸਮਾਜਿਕ ਜਿਹੜੇ ਸਮਾਜ ਸੇਵੀ ਆਗੂ ਨੇ, ਉਹਨਾਂ ਨੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਿਰਕਤ ਕੀਤੀ ਹੈ। ਬਾਬੂ ਪ੍ਰਕਾਸ਼ ਚੰਦ ਗਰਗ, ਸਾਬਕਾ ਸੰਸਦੀ ਸਕੱਤਰ, ਉਹਨਾਂ ਦੇ ਵੱਲੋਂ ਵੀ ਜਿਹੜਾ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਜਿਹੜਾ ਜਿੱਥੇ ਗੁਰਪੁਰਬ ਦੀ ਮੁਬਾਰਕਬਾਦ ਦਿੱਤੀ ਹੈ, ਉੱਥੇ ਹੀ ਗੁਰਦੁਆਰਾ ਸਾਹਿਬ ਪਹੁੰਚ ਕੇ ਗੁਰੂ ਸਾਹਿਬ ਦਾ ਜਿਹੜਾ ਆਸ਼ੀਰਵਾਦ ਵੀ ਲਿਆ। ਉੱਥੇ ਹੀ ਗੱਲਬਾਤ ਕੀਤੀ ਜਾਵੇ ਗੋਲਡੀ ਤੂਰ ਦੀ, ਤੂਰ ਪੱਤੀ ਦੇ ਵਿੱਚ ਗੋਲਡੀ ਤੂਰ ਤੇ ਹੋਰ ਤੂਰ ਪੱਤੀ ਦੇ ਜਿਹੜੇ ਜਿੰਨੇ ਵੀ ਸਹਿਯੋਗੀ ਸੱਜਣ ਨੇ, ਉਹਨਾਂ ਦੇ ਵੱਲੋਂ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਜੋ ਤੁਰਿਆ ਸੀ, ਉਸ ਦਾ ਭਰਵਾਂ ਸਵਾਗਤ ਹੈ ਜਿਹੜਾ ਕੀਤਾ ਗਿਆ ਹੈ। ਸੋ ਉੱਥੇ ਹੀ ਗੱਲਬਾਤ ਕਰੀਏ ਹਿੰਦੂ ਭਾਈਚਾਰੇ ਦੀ ਤਾਂ ਵਿਸ਼ਵਕਰਮਾ ਮੰਦਿਰ ਦੇ ਪ੍ਰਧਾਨ ਜਸਵਿੰਦਰ ਸਿੰਘ ਜੱਜ ਦੇ ਵੱਲੋਂ ਵੀ, ਮੰਦਿਰ ਕਮੇਟੀ ਦੇ ਵੱਲੋਂ ਵੀ ਜਿਹੜਾ ਨਗਰ ਕੀਰਤਨ ਪਹੁੰਚਣ ਤੇ ਨਗਰ ਕੀਰਤਨ ਦਾ ਜਿਹੜਾ ਸਵਾਗਤ ਹੈ ਕੀਤਾ ਗਿਆ ਤੇ ਆਸ਼ੀਰਵਾਦ ਹੈ ਜਿਹੜਾ ਗੁਰੂ ਸਾਹਿਬ ਦਾ ਪ੍ਰਾਪਤ ਕਰਿਆ। ਹੋਰ ਵੀ ਸਮਾਜ ਸੇਵੀ ਆਗੂ ਬਲਵਿੰਦਰ ਪੁਨੀਆ, ਤੋਂ ਇਲਾਵਾ ਸ਼ਹਿਰ ਦੇ ਜਿਹੜੇ ਸੰਗਤ ਹੈ ਉਹ ਵੀ ਮੌਜੂਦ ਰਹੀ ਹੈ। ਉੱਥੇ ਹੀ ਗੱਲਬਾਤ ਕਰ ਰਹੇ ਨੇ, ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਸ ਨਗਰ ਕੀਰਤਨ ਦਾ ਭਰਵਾਂ ਸਵਾਗਤ ਹੈ ਜਿਹੜਾ ਕੀਤਾ ਗਿਆ। ਇਸ ਮੌਕੇ ਕੀ ਕਹਿਣਾ ਪ੍ਰਧਾਨ ਮੈਨੇਜਰ ਜਗਜੀਤ ਸਿੰਘ ਦਾ ਤੇ ਬਾਬੂ ਪ੍ਰਕਾਸ਼ ਚੰਦ ਗਰਗ ਦਾ ਤੇ ਯੂਥ ਅਕਾਲੀ ਦਲ ਦੇ ਪ੍ਰਧਾਨ ਗੋਲਡੀ ਤੂਰ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ।
ਪਾਤਸ਼ਾਹੀ ਪਹਿਲੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ। ਇਸ ਪ੍ਰਕਾਸ਼ ਪੁਰਬ ਦੇ ਮੌਕੇ ਭਵਾਨੀਗੜ੍ਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੁਰਬ ਨੂੰ ਲੈ ਕੇ ਜਿਹੜਾ ਅਸੀਂ ਕਹਿ ਸਕਦੇ ਹਾਂ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਦੇ ਵੱਲੋਂ ਇੱਕ ਮਹਾਨ ਨਗਰ ਕੀਰਤਨ ਸੁਸ਼ੋਭਿਤ ਕੀਤਾ ਗਿਆ। ਪਹਿਲਾਂ ਮੈਂ ਤਸਵੀਰ ਹੈ ਜਿਹੜੀ ਤਾਂ ਤੁਹਾਨੂੰ ਨਗਰ ਕੀਰਤਨ ਦੀ ਦਿਖਾ ਦਿੰਦੇ ਹਾਂ। ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਜਿਹੜਾ ਲੋਕਾਂ ਦਾ ਭਰਵਾਂ ਨਜ਼ਰ ਆ ਰਿਹਾ। ਇਹ ਭਵਾਨੀਗੜ੍ਹ ਦੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੇ ਕਰ ਤਸਵੀਰਾਂ ਜਿਹੜੀ ਤੁਹਾਨੂੰ ਸੰਗਤਾਂ ਦੀ ਦਿਖਾ ਦਿੰਦੇ ਆ। ਤਾਂ ਕਿਤੇ ਨਾ ਕਿਤੇ ਇਸ ਖਾਸ ਇਸ ਮਹਾਨ ਦਿਨ ਨੂੰ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਵੀ ਉਤਸ਼ਾਹ ਹੈ ਤਾਂ ਉਹ ਨਜ਼ਰ ਆ ਰਿਹਾ, ਕਿਉਂਕਿ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਅੱਜ ਦਾ ਇਹ ਜਿਹੜਾ ਦਿਨ ਹੈ ਤਾਂ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਵੱਖ-ਵੱਖ ਇਲਾਕਿਆਂ ਦੇ ਵਿੱਚ ਨਗਰ ਕੀਰਤਨ ਹੈ ਜਿਹੜਾ ਤਾਂ ਉਹ ਵੀ ਸੁਸ਼ੋਭਿਤ ਕੀਤਾ ਜਾ ਰਿਹਾ। ਦੇਸ਼ ਭਰ ਦੇ ਵਿੱਚ ਨਗਰ ਕੀਰਤਨ ਸੁਸ਼ੋਭਿਤ ਹੋ ਰਿਹਾ। ਕੱਲ੍ਹ ਨੂੰ ਜਿਹੜਾ ਗੁਰਪੁਰਬ ਮਨਾਇਆ ਜਾਣਾ ਹੈ, ਨਨਕਾਣਾ ਅਸੀਂ ਕਹਿ ਸਕਦੇ ਹਾਂ ਅਰਦਾਸਾਂ ਦੇ ਵਿੱਚ ਵੀ ਮੰਗਿਆ ਜਾਂਦਾ ਵੀ ਕਦੋਂ ਖੁੱਲੇ ਦਰਸ਼ਨ ਦੀਦਾਰ ਹੋਣਗੇ। ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਦੁਨੀਆ ਦਾ ਸਭ ਤੋਂ ਵੱਡਾ ਦਿਨ ਹੈ। ਅੱਜ ਦੁਨੀਆ ਦੇ ਮਾਲਕ ਅੱਜ ਦਾ ਦਿਨ ਉਹਨਾਂ ਨੇ ਆਪਦਾ ਅਵਤਾਰ ਧਾਰਿਆ ਸੀ। ਕੱਲਾ ਸਿੱਖ ਕੌਮ ਦਾ ਨਹੀਂ, ਦੁਨੀਆ 'ਚ ਜਿਹੜਾ ਜੀਵ ਜੰਤੂ ਨੇ ਜਨਮ ਲੈ ਲਿਆ ਉਹਦਾ ਉਹ ਮਾਲਕ ਪ੍ਰਗਟ ਹੋਇਆ ਸੀਗਾ। ਉਹਦੀ ਮੈਂ ਪਹਿਲਾਂ ਤਾਂ ਸਾਰੀ ਸ੍ਰਿਸ਼ਟੀ ਨੂੰ, ਸਾਰੇ ਜਿੱਥੇ ਲੋਕ ਵਸਦੇ ਨੇ, ਕਿਹੜੇ ਜਿੱਥੇ ਕਿਸੇ ਵੀ ਖੁੰਝੇ 'ਚ, ਉਹਨਾਂ ਨੂੰ ਮੈਂ ਮੁਬਾਰਕਾਂ ਦਿੰਦਾ ਤੇ ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਵੀ ਜਿਹੜਾ ਵਰਤਾਰਾ ਚੱਲ ਰਿਹਾ ਹੈ, ਜੋ ਦੁਨੀਆ ਤੇ ਨਵੀਂ ਨਵੀਂ ਘਟਨਾਵਾਂ ਹੋ ਰਹੀਆਂ ਨੇ, ਅਸੀਂ ਉਹਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਹੇ ਸੱਚੇ ਪਾਤਸ਼ਾਹ, ਸਾਡੇ ਲੋਕਾਂ ਨੂੰ, ਮੰਦ ਬੁੱਧੀਆਂ ਨੂੰ ਸਾਨੂੰ ਬੁੱਧੀ ਬਖਸ਼, ਸਾਨੂੰ ਉਸ ਯੋਗ ਬਣਾ, ਤਾਂ ਅਸੀਂ ਆਪਣੇ ਜਿਹੜੇ ਭੈਣ ਭਾਈ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਸਕੀਏ। ਅੱਜ ਬਹੁਤ ਲੋੜ ਹੈ ਗੁਰੂ ਨਾਨਕ ਦੇ ਜਿਹੜਾ ਫਲਸਫਾ ਹੈ ਉਹਨਾਂ ਤੇ ਚੱਲਣ ਦੀ। ਕਿਤੇ ਨਾ ਕਿਤੇ ਅਸੀਂ ਇਹ ਤੋਂ ਦੂਰ ਹੁੰਦੇ ਜਾ ਰਹੇ ਹਾਂ ਤੇ ਮੈਨੂੰ ਬਹੁਤ ਖੁਸ਼ੀ ਨਾਲ ਕਹਿ ਰਿਹਾ, ਸਾਡੇ ਅੱਜ ਤੂਰ ਪੱਤੀ ਵਾਸੀਆਂ ਨੇ ਇਕੱਠੇ ਹੋ ਕੇ ਇੰਨੇ ਸੋਹਣਾ ਜਿਹੜਾ ਇਹ ਸਜਾਇਆ ਅੱਜ ਅਸੀਂ ਆਪਣਾ ਮਹੱਲਾ, ਤੇ ਅਸੀਂ ਗੁਰੂ ਮਹਾਰਾਜ ਦੇ ਕੋਟਨ ਕੋਟਨ ਧੰਨਵਾਦ ਹਾਂ। ਉਹਨਾਂ ਨੇ ਸਾਡੇ ਮਹੱਲੇ 'ਚ ਸਾਡੇ ਘਰੇ ਆ ਕੇ ਚਰਨ ਪਾਏ ਨੇ। ਸਾਡੀ ਖੁਸ਼ੀ ਦਾ ਕੋਈ ਅੱਜ ਟਿਕਾਣਾ ਨਹੀਂ। ਅਸੀਂ ਬਹੁਤ ਵਡਭਾਗੇ ਹਾਂ, ਗੁਰੂ ਮਹਾਰਾਜ ਆਪ ਚੱਲ ਕੇ ਸਾਡੇ ਇੱਥੇ ਆਏ ਨੇ ਪੰਜ ਪਿਆਰਾਂ ਦੇ ਰੂਪ 'ਚ, ਇਹ ਸੰਗਤ ਦੇ ਰੂਪ 'ਚ। ਇਹ ਸੰਗਤ ਨਹੀਂ, ਇਹ ਇੱਕ ਇੱਕ ਜਨ ਚ ਬਾਬਾ ਨਾਨਕ ਆ ਵਾਸਾ ਕਰਦਾ ਹੈ। ਇਸ ਕਰਕੇ ਅੱਜ ਇਹ ਜਿਹੜਾ ਖੁਸ਼ੀ ਦਾ ਪ੍ਰਗਟਾਵਾ ਜਿਹੜਾ ਅਸੀਂ ਕਰ ਨਹੀਂ ਸਕਦੇ। ਅਸੀਂ ਬਹੁਤ ਖੁਸ਼ ਹਾਂ ਤੇ ਬਹੁਤ ਧੂਮ-ਧਾਮ ਨਾਲ ਦੁਨੀਆ ਦੇ ਹਰ ਕੋਨੇ ਵਿੱਚ ਗੁਰੂ ਨਾਨਕ ਦੇਵ ਦਾ ਜਿਹੜਾ ਅੱਜ ਗੁਰਪੁਰਬ ਮਨਾਇਆ ਜਾ ਰਿਹਾ ਹੈ।
55ਵਾਂ ਜਿਹੜਾ ਗੁਰਪੁਰਬ ਮਨਾਇਆ ਜਾ ਰਿਹਾ ਹੈ, ਨਨਕਾਣਾ ਸਾਹਿਬ ਦੇ ਦਰਸ਼ਨ ਖੁੱਲ੍ਹ ਤਾਂ ਗਏ, ਪਰ ਲੋਕਾਂ ਨੂੰ ਹਾਲੇ ਵੀ ਆਸ ਹੈ ਕਿ ਜਿਹੜੀ ਪੂਰਨ ਤੌਰ ਤੇ ਜਿਹੜੇ ਲੋਕ ਨੇ ਖੁੱਲ੍ਹੇ ਦੀਦਾਰੇ ਦਰਸ਼ਨ
ਨਹੀਂ, ਬਿਲਕੁਲ। ਦੇਖੋ, ਜਦ ਵੀ ਜਨ ਅਰਦਾਸ ਕਰਦੀ ਹੈ ਨਾ, ਗੁਰੂ ਮਹਾਰਾਜ ਬਹੁਤ ਨੇੜੇ ਹੋ ਕੇ ਸੁਣਦੇ ਨੇ। ਤਾਂ ਸਾਨੂੰ ਆਸ ਨਹੀਂ, ਪੂਰੀ ਉਮੀਦ ਹੈ ਕਿ ਜਿਹੜਾ ਗੁਰੂ ਨਾਨਕ ਦੇ ਘਰ ਦੇ ਦਰਸ਼ਨ ਨੇ, ਉਹ ਸਾਨੂੰ ਬਹੁਤ ਛੇਤੀ ਹੋਣਗੇ। ਸਿੱਖ ਤਾਂ ਹਰ ਅਰਦਾਸ ਇਹ ਅਰਦਾਸ ਕਰਦਾ ਗੁਰੂ ਮਹਾਰਾਜ ਅੱਗੇ ਵੀ ਸਾਨੂੰ ਤੇਰੇ ਜਿਹੜਾ ਚਰਨਾਂ ਦੇ, ਤੇਰੇ ਘਰ ਦੇ ਦਰਸ਼ਨ ਦੀਦਾਰੇ ਖੁੱਲ੍ਹੇ ਹੋਣ। ਤੇ ਮੈਂ ਸਰਕਾਰਾਂ ਵੱਲੋਂ, ਦੋਨਾਂ ਸਰਕਾਰਾਂ ਨੂੰ ਬੇਨਤੀ ਕਰਦਾ, ਪਾਕਿਸਤਾਨ ਸਰਕਾਰ ਨੂੰ ਵੀ ਤੇ ਹਿੰਦੁਸਤਾਨ ਭਾਰਤ ਸਰਕਾਰ ਨੂੰ ਵੀ, ਵੀ ਇਹ ਜਿਹੜਾ ਤੁਸੀਂ ਵੰਡੀਆਂ ਪਾਈਆਂ ਨੇ, ਜਿਹੜੇ ਗੁਰੂ ਦੇ ਘਰ ਨੂੰ ਜਾਣ ਵਾਸਤੇ ਤੁਸੀਂ ਇਹ ਗੇਟ ਲਾਏ ਨੇ, ਖੋਲ੍ਹੇ ਜਾਣ, ਤਾਂ ਕਿ ਜੋ ਸਿੱਖ ਸੰਗਤ ਹੈ, ਜੋ ਬਾਬੇ ਨਾਨਕ ਨੂੰ ਪਿਆਰ ਕਰਨ ਵਾਲੇ, ਉਹਦੇ ਫਲਸਫੇ ਨੂੰ ਜੁਆਇਨ ਕਰਨ ਵਾਲੇ ਲੋਕ ਨੇ, ਉਹ ਆਪਣੇ ਗੁਰੂ ਦੇ ਧਾਮ ਤੇ ਜਾਣ, ਆਪਣੇ ਗੁਰੂ ਦੇ ਦਰਸ਼ਨ ਕਰਨ, ਤਾਂ ਕਿ ਜਿਹੜਾ ਲੋਕ ਵਿੱਚ ਸਾਡੇ ਗੁਰੂ ਦਾ ਜਿਹੜਾ ਪ੍ਰਚਾਰ ਹੈ, ਉਹ ਅਸੀਂ ਪ੍ਰਸਾਰ ਕਰ ਸਕੀਏ।
ਕਹਿ ਸਕਦਾ ਜੇਕਰ ਅੱਜ ਦਰਸ਼ਨ ਕਰਨੇ ਨੇ ਤਾਂ ਪਾਸਪੋਰਟ ਜ਼ਰੂਰੀ ਹੈ, ਤਾਂ ਇਹ ਵੀ ਜਿਹੜਾ ਨਾ ਹੋਵੇ।
ਹਾਂ, ਬਿਲਕੁਲ, ਪਾਸਪੋਰਟ ਨਹੀਂ ਹੋਣਾ ਚਾਹੀਦਾ। ਠੀਕ ਹੈ, ਕੁਝ ਫਾਰਮੈਲਿਟੀਆਂ ਨੇ ਆਧਾਰ ਕਾਰਡ ਤੇ। ਬਹੁਤ ਗਰੀਬ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਦੇ ਪਾਸਪੋਰਟ ਨਹੀਂ ਬਣੇ ਹੋਏ, ਉਹ ਫਿਰ ਕਿਤੇ ਨਾ ਕਿਤੇ ਵਾਂਝੇ ਰਹਿ ਜਾਂਦੇ ਨੇ। ਇਹਨਾਂ ਨੂੰ ਆਧਾਰ ਕਾਰਡ ਤੇ ਆਪਦੀ ਵੈਰੀਫਿਕੇਸ਼ਨ ਕਰਕੇ ਉਹ ਜ਼ਰੂਰ ਪੂਰੀਆਂ ਕਰਕੇ ਗੁਰੂ ਘਰ ਦੇ ਦਰਸ਼ਨ ਕਰਾਉਣੇ ਚਾਹੀਦੇ ਨੇ।
ਉਤਸ਼ਾਹ ਕਿੰਨਾ ਕੁ ਨਜ਼ਰ ਆ ਰਿਹਾ ਗੋਲਡੀ ਜੀ? ਅਸੀਂ ਲਗਾਤਾਰ ਤਸਵੀਰ ਗੁਰੂ ਘਰ ਦੀ ਦੇਖੀਏ ਜਾਂ ਫਿਰ ਉਰੇ ਦੇਖੀਏ, ਬਹੁਤ ਲੰਬੀ ਗਿਣਤੀ, ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਅਸੀਂ ਕਹਿ ਸਕਦੇ ਹਾਂ ਸ਼ਰਧਾਲੂ ਨੇ ਤਾਂ ਨਾਲ।
ਬਈ ਦੇਖੋ, ਬਹੁਤ ਉਤਸ਼ਾਹ ਹੈ। ਸਾਡੇ ਨਾ ਰਾਤ ਛੋਟੇ ਛੋਟੇ ਬੱਚੇ ਸਾਡੇ ਨਾਲ 2-2:30 ਵਜੇ ਤੱਕ ਇਹ ਸਜਾਵਟ ਕਰਦੇ ਰਹੇ। ਇੰਨਾ ਉਤਸ਼ਾਹ ਹੈ, ਪਕੌੜੇ ਚੱਲ ਰਹੇ ਨੇ, ਚਾਹ ਦੇ ਲੰਗਰ ਚੱਲ ਰਹੇ ਨੇ, ਮਠਿਆਈਆਂ ਚੱਲ ਰਹੀਆਂ, ਪਟਾਕੇ ਵੱਜ ਰਹੇ ਨੇ। ਇਹ ਇੰਨਾ ਉਤਸ਼ਾਹ ਬਹੁਤ ਦੇਖਣ ਦਾ ਬਣਦਾ। ਜਿਹੜੀ ਇਹ ਸੰਗਤ ਦਾ ਜਲਾਅ ਹੈ ਨਾ, ਅੱਜ ਕੁਦਰਤੀ ਐਂ ਲੱਗਦਾ ਜਿਵੇਂ ਬਾਬਾ ਨਾਨਕ ਇਹ ਸੰਗਤ ਚ ਆਪ ਆਪ ਆ ਕੇ ਬਿਰਾਜ ਹੋ ਗਿਆ। ਅੱਜ ਤਾਂ ਧੰਨ ਧੰਨ ਹੋਏ ਪਿਆ ਹੈ। ਹਾਂ।
ਸਿੱਖ ਕੌਮ ਦੇ ਪਹਿਲੇ ਸਰਦਾਤਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਿਹੜਾ ਅੱਜ ਪ੍ਰਕਾਸ਼ ਪੁਰਬ ਹੈ, ਤਾਂ ਉਹਦੀ ਜਿਹੜੀ ਖੁਸ਼ੀ ਹੈ ਤਾਂ ਉਹ ਵੀ ਝਲਕਦੀ ਨਜ਼ਰ ਆ ਰਹੀ ਹੈ। ਤਾਂ ਇੱਕ ਜਿਹੜੀ ਤਸਵੀਰ ਹੈ ਤੁਹਾਨੂੰ ਦੁਬਾਰਾ ਨਗਰ ਕੀਰਤਨ ਦੀ ਵੀ ਦਿਖਾ ਦਿੰਦਾ। ਤਾਂ ਇਹ ਕੀ ਰੋਡ ਮੈਪ ਹੋਵੇਗਾ, ਇਸ ਨੂੰ ਲੈ ਕੇ ਵੀ ਜਾਣਕਾਰੀ ਲੈ। ਪ੍ਰਧਾਨ ਜੀ, ਇਸ ਤੋਂ ਬਾਅਦ ਦਾ ਰੋਡ ਮੈਪ ਹੋਵੇਗਾ, ਨਗਰ ਕੀਰਤਨ ਕਿਹੜੇ ਕਿਹੜੇ ਇਲਾਕਿਆਂ ਵਿੱਚ ਦੀ ਜਾਏਗਾ?
ਇਹ ਨਗਰ ਕੀਰਤਨ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਤੋਂ ਆਰੰਭ ਹੋ ਕੇ ਮਾਹੀਆਂ ਪੱਤੀ, ਚਹਿਲਾਂ ਪੱਤੀ, ਹੁਣ ਇਸ ਟਾਈਮ ਤੂਰ ਪੱਤੀ ਵਿਖੇ ਖੜ੍ਹੇ ਹਾਂ ਆਪਾਂ। ਤੂਰ ਪੱਤੀ ਵਾਲਿਆਂ ਨੇ ਬਹੁਤ ਸੋਹਣਾ ਪ੍ਰਬੰਧ ਕਰਿਆ ਤੇ ਮੈਂ ਇੱਥੇ ਦੀ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ। ਇਸ ਤੋਂ ਬਾਅਦ ਮੇਨ ਬਾਜ਼ਾਰ ਵਿੱਚੋਂ ਦੀ ਹੁੰਦਾ ਹੋਇਆ ਭਗਤ ਰਵਿਦਾਸ ਜੀ ਗੁਰਦੁਆਰਾ ਸਾਹਿਬ ਵਿਖੇ ਜਾਵੇਗਾ। ਉਸ ਤੋਂ ਬਾਅਦ ਅੱਗੋਂ ਵਾਪਸੀ ਹੋ ਕੇ ਮੇਨ ਰੋਡ ਉੱਪਰ ਦੀ ਵਿਸ਼ਵਕਰਮਾ ਮੰਦਿਰ, ਟਰੱਕ ਯੂਨੀਅਨ, ਉਸ ਤੋਂ ਬਾਅਦ ਨਾਭਾ ਕੈਂਚੀਆਂ ਤੋਂ ਕਾਰ ਸੇਵਾ ਡੇਰਾ ਹੋ ਕੇ ਉਸ ਤੋਂ ਬਾਅਦ ਸੰਗਸਰ ਗੁਰਦੁਆਰਾ ਸਾਹਿਬ ਵਿਖੇ ਲੰਗਰ ਪਾਣੀ ਦਾ ਪ੍ਰਬੰਧ ਹੋਵੇਗਾ। ਉਸ ਤੋਂ ਬਾਅਦ ਆਪਣਾ ਗਾਂਧੀ ਨਗਰ ਰੋਡ ਹੁੰਦਾ ਹੋਇਆ ਬਲਿਆਰ ਰੋਡ ਗੁਰਦੁਆਰਾ ਸਾਹਿਬ ਭਗਤ ਰਵਿਦਾਸ ਜੀ ਦੇ ਜਾ ਕੇ ਉਸ ਤੋਂ ਬਾਅਦ ਵਾਪਸੀ ਬਾਜ਼ਾਰ ਵਿੱਚ ਦੀ ਦੁਬਾਰਾ ਗੁਰਦੁਆਰਾ ਸਾਹਿਬ ਵਿਖੇ ਹੋਵੇਗੀ। ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਕੁ ਉਤਸ਼ਾਹ ਹੈ ਜਿਹੜਾ ਸੰਗਤਾਂ ਦੇ ਵਿੱਚ ਨਜ਼ਰ ਆ ਰਿਹਾ, ਪਹਿਲਾਂ ਨਾਲੋਂ ਗਿਣਤੀ ਵੀ ਵੱਧਦੀ ਜਿਹੜੀ?
ਮੈਂ ਸੰਗਤਾਂ ਦਾ ਬਹੁਤ ਧੰਨਵਾਦ ਕਰਦਾ। ਇਸ ਵਾਰੀ ਸੰਗਤਾਂ 'ਚ ਇੰਨਾ ਕੁ ਉਤਸ਼ਾਹ, ਬਹੁਤ ਜ਼ਿਆਦਾ ਉਤਸ਼ਾਹ ਨਾਲ ਸੰਗਤਾਂ, ਦੇਖੋ ਨਗਰ ਕੀਰਤਨ ਦੇ ਬੈਕ ਕਿੰਨੀਆਂ ਬੀਬੀਆਂ, ਕਿੰਨੀ ਸੰਗਤ ਤੇ ਇੰਨੀਆਂ ਟਰਾਲੀਆਂ ਕਦੇ ਨਹੀਂ ਹੋਈਆਂ ਜਿੰਨੀਆਂ ਐਤਕੀਂ ਟਰਾਲੀਆਂ ਆਈਆਂ ਨੇ ਜਾਂ ਜਿੰਨੀ ਐਤਕੀਂ ਸੰਗਤ ਪਹੁੰਚੀ ਆ। ਮੈਂ ਸੰਗਤ ਦੇ ਚਰਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਿਮ ਕੇ ਬੇਨਤੀ ਕਰਦਾ ਤੇ ਅੰਮ੍ਰਿਤ ਛਕੋ ਸਿੰਘ ਸਜੋ ਦਾ ਨਾਅਰਾ ਦੇ ਕੇ ਸੰਗਤਾਂ ਨੂੰ ਬੇਨਤੀ ਕਰ ਲਾ, ਅਗਲੇ ਨਗਰ ਕੀਰਤਨ ਤੱਕ ਸੰਗਤਾਂ ਸਾਰੀਆਂ ਅੰਮ੍ਰਿਤ ਛਕ ਕੇ ਗੁਰੂ ਦੇ ਬਾਟਾ ਛਕ ਕੇ ਅੰਮ੍ਰਿਤ ਵਾਲੇ ਬਣਨ। ਧੰਨਵਾਦ।
ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਇਆ। ਜਗਤ ਗੁਰੂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਜਿਹੜਾ ਹੈ, ਉਸ ਨੂੰ ਸਮਰਪਿਤ ਨਗਰ ਕੀਰਤਨ ਭਵਾਨੀਗੜ੍ਹ ਦੇ ਗੁਰਦੁਆਰਾ ਨੌਵੀਂ ਪਾਤਸ਼ਾਹੀ ਤੋਂ ਆਰੰਭ ਹੋਇਆ ਹੈ। ਸ਼ਹਿਰ ਦੀਆਂ ਔਰ ਇਲਾਕੇ ਦੀਆਂ ਸਾਰੀਆਂ ਧਾਰਮਿਕ ਤੇ ਸਮਾਜਿਕ ਸ਼ਖਸੀਅਤਾਂ ਨੇ ਇਸ ਆਰੰਭਤਾ ਦੇ ਅਰਦਾਸ ਸਮੇਂ ਭਾਗ ਲਿਆ ਹੈ। ਗੁਰੂ ਸਾਹਿਬ ਜੀ ਨੇ ਸਮੁੱਚੀ ਮਾਨਵਤਾ ਨੂੰ ਇੱਕੋ ਓੰਕਾਰ ਮੰਨ ਕੇ ਮੰਨਿਆ ਹੈ। ਉਹਨਾਂ ਨੇ ਕਿਹਾ ਕਿ ਸਭ ਧਰਮ ਤੇ ਜਿਹੜੀਆਂ ਜਾਤਾਂ ਨੇ ਉਹ ਇੱਕੋ ਹੀ ਨੇ, ਕਿਉਂਕਿ ਸਾਰੇ ਮਾਨਵਤਾ ਦੀ ਉਹਨਾਂ ਨੇ ਉਹਨਾਂ ਨੂੰ ਸੇਧ ਦਿੱਤੀ ਹੈ। ਮੈਂ ਇਸ ਮੌਕੇ ਤੇ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ।
ਉਤਸ਼ਾਹ ਵੀ ਹੈ ਕਿਤੇ ਨਾ ਕਿਤੇ ਨਜ਼ਰ ਆ ਰਿਹਾ, ਤਾਂ ਤਸਵੀਰਾਂ ਵੀ ਦੇਖ ਸਕਦੇ ਹੋ ਤੁਸੀਂ, ਤਾਂ ਜਿਹੜਾ ਨਜ਼ਰ ਆ ਰਿਹਾ। ਪ੍ਰਧਾਨ ਜੀ ਮੌਜੂਦ ਨੇ। ਪ੍ਰਧਾਨ, 555ਵਾਂ ਗੁਰਪੁਰਬ ਹੈ ਜਿਹੜਾ ਮਨਾਇਆ ਜਾ ਰਿਹਾ, ਕਿੰਨੀ ਕੁ ਖੁਸ਼ੀ ਹੈ?
ਬਹੁਤ ਜ਼ਿਆਦਾ। ਤੁਸੀਂ ਸੰਗਤ ਦੇ ਵਿੱਚ ਦੇਖ ਰਹੇ ਹੋ ਕਿੱਡੇ ਵੱਡਾ ਭਾਰੀ ਇਕੱਠ ਹੈ ਸੰਗਤ ਦਾ। ਨਗਰ ਕੀਰਤਨ ਕੱਢਿਆ ਜਾ ਰਿਹਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਜੋ ਸਾਡਾ ਗੁਰਪੁਰਬ ਕੱਲ੍ਹ ਨੂੰ ਮਨਾਇਆ ਜਾਣਾ ਹੈ। ਗੁਰੂ ਨਾਨਕ ਸਾਹਿਬ ਦੀ ਆਪਾਂ ਜਿੰਨੀ ਸਿਫਤ ਕਰੀਏ ਓਨੀ ਘੱਟ ਹੈ। ਉਹਨਾਂ ਨੇ ਲੁਕਾਈ ਨੂੰ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਬਹੁਤ ਵੱਡਾ ਸਿਧਾਂਤ ਦਿੱਤਾ ਹੈ, ਜਿਹਦੇ ਉੱਤੇ ਸਾਰੀ ਸਿੱਖ ਸੰਗਤ ਅੱਜ ਉਸੇ ਦੇ ਮੁਤਾਬਕ ਜੋ ਆਪਣਾ ਜੀਵਨ ਹੈ ਉਹਨੂੰ ਬਤੀਤ ਕਰਦਾ ਹੈ। ਤੇ ਗੁਰੂ ਸਾਹਿਬ ਦੀਆਂ ਜੋ ਦਿੱਤੀਆਂ ਹੋਈਆਂ ਸਿੱਖਿਆਵਾਂ ਨੇ, ਉਹ ਜੇ ਅੱਜ ਤੋਂ 300-400 ਸਾਲ ਪਹਿਲਾਂ ਵੀ ਉਸੇ ਤਰ੍ਹਾਂ ਹੀ ਮਤਲਬ ਕਿ ਆਮ ਜੀਵਨ ਦੇ ਉੱਤੇ ਲਾਗੂ ਹੁੰਦੀਆਂ ਸੀ, ਤੇ ਆਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਵੀ ਯਾਨੀ ਕਿ ਮਤਲਬ ਉਹਨਾਂ ਦੀਆਂ ਦਿੱਤੀਆਂ ਹੋਈਆਂ ਚੰਗੀਆਂ ਸਿੱਖਿਆਵਾਂ ਅੱਜ ਵੀ ਉਸੇ ਤਰ੍ਹਾਂ ਰਿਲਾਇਬਲ ਨੇ, ਮੰਨਣਯੋਗ ਨੇ। ਤੇ ਅੱਜ ਬਹੁਤ ਖੁਸ਼ੀ ਦਾ ਦਿਹਾੜਾ, ਬਹੁਤ ਵੱਡੀ ਮਤਲਬ ਗਿਣਤੀ ਦੇ ਵਿੱਚ ਜੋ ਸੰਗਤ ਹੈ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਲਈ ਇਸ ਨਗਰ ਕੀਰਤਨ ਦੇ ਵਿੱਚ ਪਹੁੰਚੀ ਹੈ। ਸ਼ਹਿਰ ਦੇ ਸਾਰੇ ਪਤਵੰਤੇ ਸੱਜਣ ਤੇ ਹਰ ਇੱਕ ਬੰਦਾ ਅੱਜ ਇਸ ਜੋ ਘੜੀ ਸੀ ਇਸ ਨੂੰ ਇਹਦਾ ਹਿੱਸਾ ਬਣਨਾ ਚਾਹੁੰਦਾ ਸੀ ਕਿ ਨਗਰ ਕੀਰਤਨ ਕਿਸੇ ਵੀ ਢੰਗ ਨਾਲ ਮੇਰੇ ਤੋਂ ਮਿਸ ਨਾ ਹੋਵੇ। ਇਸ ਕਰਕੇ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਉਰੇ ਪਹੁੰਚੀ ਹੈ ਤੇ ਤੁਸੀਂ ਉਤਸ਼ਾਹ ਦੇਖ ਹੀ ਰਹੇ ਹੋ ਤੇ ਹਰ ਇੱਕ ਬੰਦੇ ਦੇ ਚਿਹਰੇ ਤੋਂ ਜਿਹੜੀ ਉਹ ਖੁਸ਼ੀ ਹੈ, ਉਹ ਇਨਸਾਫ ਨਜ਼ਰ ਆ ਰਹੀ ਹੈ। ਤੇ ਮੈਂ ਆਪਣੇ ਵੱਲੋਂ ਵੀ ਯਾਨੀ ਤੇ ਮੇਰੀ ਕਾਂਗਰਸ ਪਾਰਟੀ ਵੱਲੋਂ ਵੀ, ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਜੀ ਵੱਲੋਂ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਜੋ ਕੱਲ੍ਹ ਨੂੰ ਆਉਣ ਵਾਲਾ ਗੁਰਪੁਰਬ ਹੈ, ਉਹਦੀਆਂ ਲੱਖ ਲੱਖ ਵਧਾਈਆਂ ਦੇਣਾ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਖੇੜਾਂ 'ਚ ਰੱਖੇ, ਪਰਮਾਤਮਾ ਹੋਰ ਤਰੱਕੀਆਂ ਬਖਸ਼ਿਸ਼ ਕਰੇ।
555ਵਾਂ ਪ੍ਰਕਾਸ਼ ਪੁਰਬ ਹੈ ਤਾਂ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਪੂਰੇ ਦੇਸ਼ ਦੇ ਵਿੱਚ। ਤਾਂ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਭਵਾਨੀਗੜ੍ਹ ਦੀਆਂ ਦਿਖਾ ਰਿਹਾ ਲਾਈਵ। ਤਾਂ ਹੋਰ ਵੀ ਅਹਿਮ ਅਪਡੇਟ ਹੈ ਦਿੰਦੇ ਰਵਾਂਗੇ, ਤਦ ਤੱਕ ਦਿਓ ਇਜਾਜ਼ਤ, ਮੈਂ ਰਸ਼ਪਿੰਦਰ ਸਿੰਘ, ਧੰਨਵਾਦ।